मैं एससी समाज ਦੇ ਵਿੱਚੋਂ ਮਜ਼ਦੂਰਾਂ ਦੀ ਆਵਾਜ਼ ਆ ਮੇਰੀ ਆਵਾਜ਼ ਦਬਾਈ ਜਾ ਰਹੀ ਆ ਜੀ ਇੱਕ ਸਾਜ਼ਿਸ਼ ਦੇ ਤਹਿਤ ਕੀ ਕਹਿਣਾ ਚਾਹੂੰਗਾ ਤੁਹਾਡੇ ਤੇ ਜਿਹੜਾ ਰੋਕ ਲੱਗਿਆ ਕੀ ਕੀ ਸ਼ਕਿੰਦਰ ਵੱਲੋਂ ਉਹ ਸਭ ਬੇਤੁਕ ਮੇਰੀ ਆਵਾਜ਼ ਨੂੰ ਦਬਾਉਣ ਵਾਸਤੇ ਨੇ ਝੂਠੇ ਨੇ ਬੇਬੁਨਿਆਦ ਨੇ ਜੀ ਮੈਂ ਐਸੀਆਂ ਦੀ ਮਜ਼ਦੂਰਾਂ ਦੀ ਆਵਾਜ਼ ਆ ਇਹ ਆਵਾਜ਼ ਚੜ੍ਹਦੀ ਕਲਾ ਚ ਚਾਹੂੰਗੀ ਮੈਂ ਚੜ੍ਹਦੀ ਕਲਾ ਚ ਆ ਔਰ ਇਹ ਹੀ ਕਹੂੰਗਾ ਕਿ ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਦੀ ਫਤਿਹ ਜੈ ਪੀਮ ਜੈ ਭਾਰਤ ਚੜ੍ਹਦੀ ਕਲਾ ਚ ਮੈਂ ਚੜ੍ਹਦੀ ਕਲਾ ਚ ਆਪਣੇ ਐਸੀ ਸਮਾਜ ਦੇ ਲਈ ਆਖਰੀ ਸਾਹ ਤੱਕ ਬੋਲਦਾ ਰਹੂੰਗਾ ਆਪਣੇ ਮਜ਼ਦੂਰਾਂ ਦੀ ਗੱਲ ਆਖਰੀ ਥਾਂ ਤੱਕ ਕਰਦਾ ਰਹੂੰਗਾ ਇਹ ਸਿਰਫ ਮਜ਼ਦੂਰਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ ਡਾਕਟਰ ਗੁਰਿੰਦਰ ਦੀ ਆਵਾਜ਼ ਨਹੀਂ ਹੈ ਮਜ਼ਦੂਰਾਂ ਦੀ ਆਵਾਜ਼ ਹੈ ਜਿਹਨੂੰ ਦਬਾਇਆ ਜਾ ਰਿਹਾ ਹੈ ਮੈਂ ਮਜਲੂਮਾਂ ਮਜ਼ਦੂਰਾਂ ਦੀ ਆਵਾਜ਼ ਆ ਤੇ ਇਹ ਆਵਾਜ਼ ਬੰਦ ਨਹੀਂ ਹੋ ਸਕਦੀ ਕਿਉਂਕਿ ਮੇਰੀ ਆਵਾਜ਼ ਨੂੰ ਸਾਜ਼ਿਸ਼ ਨਾਲ ਐਸਸੀ ਸਮਾਜ ਦੇ ਵਿੱਚੋਂ ਤੁਹਾਨੂੰ ਸਾਜ਼ਿਸ਼ ਨਾਲ ਬੰਦ ਕਰਾਇਆ ਜਾ ਰਿਹਾ ਹੈ ਹਾਂਜੀ ਜੀ ਇਹਨੂੰ ਸਾਜ਼ਿਸ਼ ਦੇ ਨਾਲ ਬੰਦ ਕਰਾਇਆ ਜਾ ਰਿਹਾ ਹੈ ਲੇਕਿਨ ਐਸਸੀ ਸਮਾਜ ਅਗਰ ਜਾਗਰੂਕ ਨਹੀਂ ਹੋਇਆ ਐਸਸੀ ਸਮਾਜ ਅਗਰ ਜਾਗਰੂਕ ਨਹੀਂ ਹੋਇਆ ਫਿਰ ਬਾਵਾ ਸਾਹਿਬ ਬਸ ਸਾਥ ਨਹੀਂ ਦਿੱਤਾ ਕਾਸ਼ੀਨਾਥ ਜੀ ਦਾ ਸਾਥ ਨਹੀਂ ਦਿੱਤਾ ਤੇ ਜੇ ਅੱਜ ਮੇਰਾ ਸਾਥ ਨਾ ਦਿੱਤਾ ਤੇ ਦੁਬਾਰਾ ਇਸੀ ਸਮਾਜ ਦੀ ਬੋਲਣ ਵਾਲਾ ਕੋਈ ਨਹੀਂ ਹੋਣਾ ਜੈਪੀਨ ਜੈਪਾਤ ਕਿਹੜਾ ਮਚੌਦਰੀਓ ਵੱਲੋਂ ਜਾਂ ਹੰਕਾਰਿਆਂ ਵੱਲੋਂ ਮੈਂ ਐਸੀ ਸਮਾਜ ਨੂੰ ਇਸ ਕਰਕੇ ਮੇਰੀ ਆਵਾਜ਼ ਦਬਾਈ ਜਾ ਰਹੀ ਹੈ ਇਹ ਸਿਰਫ ਸਾਜ਼ਿਸ਼ ਦੇ ਪਹਿ ਤੇ ਇਹ ਜੋ ਕੁਝ ਹੋਇਆ ਸਾਜ਼ਿਸ਼ ਦੇ ਪਹਿ ਤੋਇਆ ਓਕੇ ਸਭ ਸੀਰੀਅਸ ਕਰਤੇ